ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਆ ਬਾਈ ਹਰਮੀਤ ਕੋਲੇ, ਤੇ ਬਾਕੀ ਬਾਈ ਕੋਲੇ ਅੱਜ ਤਿੰਨ ਵੇੜਾ ਸੇਲ ਸਿੰਘ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ। ਆਈ ਬਾਈ ਹਰਮੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਡਿਟੇਲ ਆ ਹਰਮੀਤ, ਆਪਣੇ ਕੋਲ ਕਿੰਨੇ ਨਗ ਵਿਕਾਊ ਬਾਈ ਅੱਜ ਆਪਾਂ?
ਅੱਜ ਜੀ ਤਿੰਨ ਆ ਜੀ, ਦੋ ਗੱਭਣਾ ਇੱਕ ਸੂਈ ਦੀ ਜੀ।
ਤਿੰਨ ਨਗ, ਠੀਕ ਹੈ, ਦੋ ਗੱਬਣਾ ਤੇ ਇੱਕ ਤਾਜੀ ਸੂਈ ਦੀ।
ਹਾਂਜੀ ਹਾਂਜੀ, ਤਾਜੀ ਸੂਈ ਦੀ।
ਠੀਕ ਹੈ, ਤੇ ਆਹ ਕੀ ਡਿਟੇਲ ਆ ਬਾਈ ਵੈੜ ਦੀ ਹਰਮੀਤ?
ਇਹ ਬਾਈ ਦੂਜਾ ਸੂਆ ਸੂਣ ਵਾਲੀ ਆ ਵੈੜ, ਤੇ ਅੱਠ ਸੌ ਸੱਤ ਦਿਨ ਲੈਂਦੀ ਆ ਇਹ ਜੇ ਇਹ।
ਠੀਕ ਹੈ,
ਹਾਂ
ਅੱਠਾਂ ਸੱਤਾਂ ਦਿਨਾਂ ਦੀ ਹਜੇ ਕੱਚੀ ਹੈ ਯਾਨੀ ਕਿ।
ਹਾਂਜੀ ਹਾਂਜੀ, ਅੱਠ ਸੱਤ ਦਿਨਾਂ ਦੀ ਕੱਚੀ ਆ ਹਜੇ,
ਤੁਸੀਂ ਦੇਖ ਸਕਦੇ ਹੋ ਬਈ ਥਣ ਹਵਾਨਾ ਸਾਫ ਆ, ਮੁੱਠੀ ਮੁੱਠੀ ਦਾ ਥਣ ਹੈ ਤੇ ਠੰਡੀ ਸੀਲ ਬਈ ਪੂਰੀ ਹੈ।
ਪੂਰੀ ਠੰਡੀ। ਹਾਂ, ਬਰੀਡ ਵਾਲੀ ਆ ਬਾਕੀ ਜੀ।
ਠੀਕ ਹੈ ਬਈ, ਬਾਕੀ ਤੁਸੀਂ ਊਂ ਵੀ ਦੇਖ ਸਕਦੇ ਹੋ ਵੀ ਕੰਨ ਕੁੰਨ ਸੋਹਣਾ, ਬਾਕੀ ਦਾ ਪ੍ਰਿੰਟ ਪ੍ਰੂੰਟ ਜਾਤ ਵਾਲੀ ਵਹਿੜ ਆ ਬਈ, ਤੁਸੀਂ ਦੇਖ ਸਕਦੇ ਆ।
ਹਾਂਜੀ,
ਤੇ ਥਣ ਬਹੁਤ ਸੋਹਣਾ ਲੱਗਿਆ ਬਈ ਕਰਮ ਵਾਲੀ ਦਾ। ਬਾਕੀ ਤੁਹਾਨੂੰ ਪੂਰਾ ਦਿਖਾ ਦਿੰਦੇ ਆ ਤੁਰਦੀ ਤਾਂ ਬਈ ਤੁਸੀਂ ਦੇਖ ਸਕਦੇ ਆ। ਠੰਡੀ ਸੀਲ ਬਈ ਪੂਰੀ ਆ, ਤੁਸੀਂ ਦੇਖ ਸਕਦੇ
ਪੂਰੀ ਜੀ ਪੂਰੀ ਦੁੱਧ ਵਾਲੀ ਹੈ ਜੀ।
ਦੇਖ ਸਕਦੇ ਆ ਪੈਟ ਪੁੜੇ ਦੀ ਚੰਗੀ ਆ। ਤੇ ਹਜੇ ਕਿੰਨੇ ਦਿਨਾਂ ਦੀ ਕੱਚੀ ਹਰਮੀਤ? ਹਜੇ
ਇਹ ਮਾਰੀ ਪੰਜ ਸੱਤ ਦਿਨ ਲਊਗੀ ਹਜੇ ਜੀ।
ਪੰਜ ਸੱਤ ਦਿਨ ਲੈ ਜੂ ਹਜੇ, ਪੰਜਾਂ ਸੱਤਾਂ ਦਿਨਾਂ ਦੀ ਬਈ ਹਜੇ ਕੱਚੀ ਆ।
ਹਾਂਜੀ ਹਾਂਜੀ,
ਤੇ ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਥਣ ਹਵਾਨਾ ਤੇ ਹਜੇ ਕਰਮ ਵਾਲੀ ਨੂੰ ਤਿਆਰ ਕਰ ਦੇਣਾ ਹੋਵੇ, ਵਾਲ ਢਿੱਲਾ ਹਵਾਨੇ ਵਿੱਚ ਬਹੁਤ ਪਈਆਂ ਬਈ, ਤੁਸੀਂ ਦੇਖ ਸਕਦੇ ਆ। ਤੇ ਥਣ ਵੀ ਇੱਕੋ ਹੀ ਦੂਰੀ ਤੇ ਲੱਗੇ ਹੋਏ, ਚਾਰ ਚਾਰ ਥਣ ਵੀ ਨਿਕਲਵੇਂ ਥਣ ਲੱਗੇ ਹੋਏ ਇੱਕੋ ਹੀ ਦੂਰੀ ਤੇ, ਕੋਈ ਭੋਰਾ ਫੋੜ ਚਾਂਗ ਨਹੀਂ। ਤੇ ਹਵਾਨੇ 'ਚ ਬਈ ਹਜੇ ਵਾਲ ਢਿੱਲ ਬਈ ਤੁਸੀਂ ਦੇਖ ਸਕਦੇ ਆ,
ਪੂਰੀ ਹੈ ਜੀ, ਇਹ ਤਾਂ ਕੱਚੀ ਹੈ ਯਾਰ ਪੂਰੀ।
ਹਜੇ ਬਈ ਕੱਚੀ ਆ ਵੈੜ, ਤੁਸੀਂ ਦੇਖ ਸਕਦੇ ਹਵਾਨੇ 'ਚ ਹਜੇ ਵਾਲ ਢਿੱਲਾਂ ਪੂਰੀ ਪਈ ਹੈ ਬਈ।
ਹਾਂਜੀ ਹਾਂਜੀ, ਇਹ ਤਾਂ ਸਟਾਰਟ ਹੀ ਕਰਿਆ ਜੀ ਲਾਉਣਾ ਇਹਨੇ।
ਠੀਕ ਆ ਬਈ, ਤੇ ਕੀ ਡਿਮਾਂਡ ਕਰਦੇ ਆ ਬਈ ਹਰਮੀਤ ਦੀ?
ਹਾਂਜੀ ਹਾਂਜੀ, ਇਹ ਤਾਂ ਬਾਨਵੇਂ ਹਜ਼ਾਰ ਰੁਪਏ ਜੀ।
ਬਾਨਵੇਂ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ?
ਹਾਂਜੀ, ਮਾਨ ਤਾਨ ਹੋ ਜਾਊਗਾ ਜੀ।
ਠੀਕ ਆ, ਬਾਨਵੇਂ ਹਜ਼ਾਰ ਰੁਪਏ ਬਾਈ ਨੇ ਬਈ ਡਿਮਾਂਡ ਕੀਤੀ ਆ, ਮੌਕੇ ਤੇ ਬਾਈ ਕਹਿੰਦਾ ਵੀ ਆਏ ਗਏ ਦਾ ਮਾਨਤਾਨ ਕਰਦਾ।
ਐ ਨਹੀਂ ਵੱਡੀਆਂ ਵਹਿੜਾਂ ਜੀ ਪੂਰੀਆਂ, ਛੋਟੀ ਨਾ ਕੋਈ ਫੇਰ ਵੀ ਵੀਡੀਓ ਦੱਖਣ ਜਾਂਦਾ, ਪੂਰੀਆਂ ਵਧੀਆ ਵੱਡੀਆਂ ਕੱਦ ਵਾਲੀਆਂ ਵਹਿੜਾਂ ਜੀ, ਦੁੱਧ ਵਾਲੀਆਂ।
ਠੀਕ, ਕੱਦ ਕਾਠ ਬਈ ਤੁਸੀਂ ਦੇਖ ਨਹੀਂ ਕੱਦ ਕਾਠ ਬਈ ਤੁਸੀਂ ਦੇਖ ਸਕਦੇ ਆ, ਕੱਦ ਕਾਠ ਬਾਈ ਦੇ ਮੋਢਿਆਂ ਤੱਕ ਗਾਂ ਆਉਂਦੀ ਹੈਗੀ, ਕੱਦ ਕਾਠ ਤੇ ਵੇਲਵਾਟੀ ਚੰਗੀ ਆ ਬਈ ਗਾਂ ਦੀ।
ਹਾਂਜੀ,
ਬਾਕੀ ਆਪਾਂ ਚੱਲਦੇ ਆ, ਠੀਕ ਆ ਬਈ, ਬਾਕੀ ਚੱਲਦੇ ਬਈ ਦੂਜੀ ਨਾਲ ਗੱਲ।
ਵਹਿੜ ਬਾਕੀ ਜਾਤ ਵਾਲੀਆਂ ਜੀ। ਹਾਂਜੀ,
ਤੇ ਇਹਦੀ ਕੀ ਡਿਟੇਲ ਆ ਬਈ ਹਰਮੀਤ?
ਇਹ ਬਾਈ ਦੂਜਾ ਸੂਆ ਸੂਣ ਵਾਲੀ ਆ ਤੇ ਅੱਠ ਸੱਤ ਦਿਨ ਇਹ ਵੀ ਲਊਗੀ ਵਹਿੜ।
ਠੀਕ ਆ, ਠੀਕ ਆ, ਤੁਸੀਂ ਦੇਖ ਸਕਦੇ ਆ ਬਈ ਪ੍ਰਿੰਟ ਪ੍ਰੂੰਟ ਇਹਦਾ ਵੀ ਬੈਠ ਦਾ ਸੋਹਣਾ ਹੈਗਾ, ਦੂਜੀ ਸੋਹਣਾ।
ਹਾਂਜੀ,
ਤੇ ਇਹ ਵੀ ਅੱਠਾਂ ਸੱਤਾਂ ਦਿਨਾਂ ਦੀ ਕੱਚੀ ਹੈ, ਅੱਠਾਂ ਸੱਤਾਂ ਦਿਨਾਂ ਦੀ ਵੀ ਵੈੜ ਇਹ ਵੀ ਕੱਚੀ ਆ, ਤੁਸੀਂ ਦੇਖ ਸਕਦੇ ਆ।
ਹਾਂ, ਅੱਠਾਂ ਸੱਤ ਦਿਨਾਂ ਦੀ ਕੱਚੀ ਹੈ ਜੀ।
ਮੂੰਹ ਮੱਥੇ ਦੀ ਬਈ ਸੋਹਣੀ ਆ। ਬਾਕੀ ਤੁਹਾਨੂੰ ਥਣ ਹਵਾਨਾ ਦਿਖਾ ਰਹੇ ਨੇੜ ਤੋਂ ਥਣ।
ਇੱਧਰ ਮੰਨ ਲਓ ਜਿੱਧਰ ਬਹਿ ਜਾਊ ਉਧਰ ਹੀ ਹੋ ਜਾਂਦੇ ਜੀ ਇਹ।
ਹਾਂਜੀ, ਬਾਕੀ ਊਂ ਬਈ ਪ੍ਰਿੰਟ ਪ੍ਰਿੰਟ ਸੋਹਣਾ ਤੁਸੀਂ ਦੇਖ ਸਕਦੇ ਆ ਵੈੜ ਦਾ।
ਹਾਂਜੀ ਹਾਂਜੀ,
ਵੇਲਵਾਟੀ ਇਹਦੀ ਵੈੜ ਦੀ ਚੰਗੀ ਆ ਤੁਸੀਂ ਦੇਖ ਸਕਦੇ, ਮੂੰਹ ਮੱਥੇ ਵਾਲੀ ਮੂੰਹ ਮੱਥੇ ਦੀ ਵੀ ਚੰਗੀ ਆ, ਕੰਨ ਕੁੰਨ ਸੋਹਣਾ ਬਈ ਵੈੜ ਦਾ।
ਹਾਂ ਪੂਰੀ ਵੱਡੀ ਹੈ ਜੀ ਇਹ ਵੀ ਵਹਿੜ। ਹਾਂਜੀ,
ਤੇ ਬਾਕੀ ਊਂ ਵੀ ਬਈ ਵਜਨ ਤੁਸੀਂ ਦੇਖ ਸਕਦੇ ਹੋ ਨੇੜ ਤੋਂ।
ਪਹਿਲਾਂ ਕੋਈ ਭੋਰਾ ਪੋਟਾ ਨਹੀਂ ਤੇ ਆਹ ਵੈੜ ਦੀ ਵੀ ਤੁਸੀਂ ਦੇਖ ਸਕਦੇ ਆ। ਥਣ ਥੁਣ ਬਈ ਇਹਦਾ ਵੀ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ, ਫੋਟਾਂਗੇ ਇਹਦੇ ਵੀ।
ਬਾਕੀ ਚੰਗੇ ਦੁੱਧ ਵਾਲੀਆਂ ਵਹਿੜਾਂ ਜੀ, ਐ ਨੀ ਵੀ ਬਾਰਾਂ ਪੰਦਰਾਂ ਕਿਲੋ ਵਾਲੀਆਂ। ਹਾਂਜੀ ਹਾਂਜੀ ਹਾਂ, ਦੁੱਧ ਵਾਲੀਆਂ ਜੀ।
ਠੀਕ ਆ ਵੀ, ਰਿਕਾਰਡ ਵਾਲੀਆਂ ਵੈੜਾਂ ਵੀਰੇ। ਠੀਕ ਹੈ, ਤੇ ਇਹਦੀ ਕੀ ਡਿਮਾਂਡ ਕਰਦੇ ਆ ਹਰਮੀਤ?
ਇਹਦੀ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ, ਮਾਨਤਾਨ ਹੋ ਜਾਊਗਾ ਪਚਾਸੀ ਹਜ਼ਾਰ ਰੁਪਇਆ ਬਈ ਆਹ ਵੈੜ ਦੀ ਡਿਮਾਂਡ ਕੀਤੀ ਆ ਤੇ ਮੌਕੇ ਤੇ ਬਾਈ ਕਹਿੰਦਾ ਵੀ ਆਏ ਗਿਆ ਦਾ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨ ਤਾਨ ਹੋ ਜੂਗਾ ਜੀ ਮੌਕੇ ਤੇ।
ਤੇ ਹੁਣ ਆਪਾਂ ਚੱਲ ਗਏ ਜਿਹੜੀ ਤਾਜੀ ਸੂਈ ਵੀ ਹੈ ਇੱਕ ਵੈੜ ਬਈ ਆਹ ਤੁਸੀਂ ਦੇਖ ਸਕਦੇ ਆ, ਤਾਜੀ ਸੂਈ ਸਵਾਈ ਵੈੜ ਆ ਤੇ ਮਗਰ ਇਹਦੇ ਬੱਚਾ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਵੀ ਗਿੱਠ ਚੌੜਾ ਹਵਾਨਾ ਆਉਂਦਾ ਬਈ ਤਾਂ ਤੋਂ, ਤੇ ਊਂ ਵੀ ਬਈ ਵਜਨ ਚ ਆ ਵੈੜ।
ਹਾਂਜੀ,
ਤੇ ਕੀ ਇਹਦੀ ਕੀ ਡਿਟੇਲ ਆ ਬਾਈ ਹਰਮੀਤ?
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਆ, ਇਹਨੂੰ ਮੰਨ ਲਓ ਵੀ ਅੱਜ ਛੇਵਾਂ ਦਿਨ ਸੂਈ ਨੂੰ ਹੈ ਜੀ।
ਠੀਕ ਆ, ਠੀਕ ਆ।
ਹਾਂਜੀ, ਤੇ ਮੰਨ ਲਓ ਵੀ ਇਹਦਾ ਤੇਈ ਤੋਂ ਚੌਵੀ ਕਿਲੋ ਬੋਲਾ ਤਿਆਰ ਹੈ ਜੀ।
ਹਜੇ ਬੋਲੇ ਦੇ ਤੇਈ ਚੌਵੀ ਕਿਲੋ ਬੋਲਾ ਇਸ ਵਕਤ।
ਹਾਂ, ਮੰਨ ਲਓ ਦੁੱਧ ਮੰਨ ਲਓ ਬੋਲਾ ਮੰਨ ਲਓ ਸਹੀ ਛੇ ਦਿਨਾਂ ਦੀ ਸੂਈ ਆ, ਜੇਰ ਜੂਰ ਦੀ ਆਪਣੀ ਗਾਰੰਟੀ ਆ, ਆਪਣੇ ਵੀਡੀਓ ਵੀ ਹੈਗੇ ਆ, ਕੋਈ ਭਰਾ ਮੰਗਾਉਣੇ ਤੇ ਮੰਗਾ ਸਕਦਾ।
ਠੀਕ ਹੈ,
ਤੇ ਮੰਨ ਲਓ ਵੀ ਇਹਨੇ ਪੱਚੀ ਛੱਬੀ ਕਿਲੋ ਪਲੂਣ ਨੇ ਦੁੱਧ ਦਿੱਤਾ ਸੀਗਾ ਜੀ।
ਪੱਚੀ ਛੱਬੀ ਕਿਲੋ।
ਹਾਂ ਯਾਰ, ਕਿ ਤੀਹ ਪਲੱਸ ਦੁੱਧ ਦੇਊਗੀ।
ਹਵਾਨਾ ਬਈ ਤੁਸੀਂ ਦੇਖ ਹੀ ਸਕਦੇ ਆ।
ਬਾਕੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਕੋਈ ਬਿਨਾਂ ਨਿਆਣੇ ਤੋਂ ਚੋਲੇ ਜਾਂ ਊਂ ਚੋਲੇ, ਚਵਾਈ ਚੁਈ ਪੂਰੀ ਵਧੀਆ ਜੀ, ਪੂਰੀ ਪੋਲੀ ਚਵਾਈ ਹੈ ਜੀ ਕਿਸੇ ਕਿਸਮ ਦਾ।
ਥਣ ਥੁਣ ਬਈ ਚੁਆਈ ਦੀ ਪੋਲੀ ਆ। ਠੀਕ, ਥਣ ਥੁਣ ਬਈ ਤੁਸੀਂ ਦੇਖ ਸਕਦੇ ਆ, ਇੱਕੋ ਹੀ ਦੂਰੀ ਦੇ ਥਣ ਲੱਗੇ ਹੋਏ ਆ। ਥਣ ਹਵਾਨਾ ਵੀ ਜਿੰਨੀ ਤੱਕ ਹਵਾਨੇ ਦੀ ਗਾਹਣ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਕਰਮ ਵਾਲੀ ਨੂੰ ਬਹੁਤ ਵਧੀਆ ਤਿਆਰ ਕੀਤਾ ਕਰਮ ਵਾਲੀ ਨੇ। ਤੇ ਬਾਕੀ ਆ ਤੁਹਾਡਾ ਹਵਾਨਾ ਉਹ ਤੁਹਾਨੂੰ ਦੁੱਧ ਦੇਣਾ ਵੀ ਚਾਹੀਦਾ। ਬਾਕੀ ਬਾਈ ਕਹਿੰਦਾ ਵੀ ਪਹਿਲੇ ਸੂਏ ਭਲੂਣ ਨੇ ਛੱਬੀ ਕਿਲੋ ਪੱਚੀ ਛੱਬੀ ਕਿਲੋ ਦੁੱਧ ਦਿੱਤਾ। ਤੇ
ਹਾਂ, ਬਾਕੀ ਠੰਡੀ ਸੀਲ ਹੈ ਜੀ, ਜਿਵੇਂ ਮਰਜ਼ੀ ਚਵਾਈ ਚੁਈ ਵੀ ਪੂਰੀ ਪੋਲੀ ਹੈ ਜੀ,
ਲੋ ਬਈ ਤੁਸੀਂ ਦੇਖ ਸਕਦੇ ਬਾਈ ਨੇ ਧਾਰਾਂ ਵੀ ਮਾਰ ਕੇ ਦਿਖਾ ਦਿੱਤੀਆਂ। ਬਸ ਠੀਕ ਆ।
ਮੋਟੀ ਚਵਾਈ ਹੈ ਜੀ,
ਬਾਕੀ ਜੈਸਾ ਹਿਸਾਬ ਨਾਲ ਬਈ ਥਣ ਸੀ ਉਸ ਹਿਸਾਬ ਨਾਲ ਹੀ ਲੱਗਦਾ, ਬਸ ਉਸ ਹਿਸਾਬ ਨਾਲ ਹੀ ਲੱਗਦਾ ਸੀਗਾ ਵੀ ਚਵਾਈ ਦੀ ਪੋਲੀ, ਉਹ ਭੂਰ ਛਿੱਟਾ ਭੂਰ ਛਿੱਟਾ ਬਈ ਜਮਾਂ ਨਹੀਂ ਭੋਰਾ ਨਹੀਂ ਗਾ, ਤੁਸੀਂ ਧਾਰਾਂ ਮਾਰ ਕੇ ਦਿਖਾ ਦੇਣਾ।
ਭੂਰ ਛਿੱਟਾ ਭੋਰਾ ਵੀ ਨਹੀਂ ਜੀ।
ਬਾਕੀ ਤੁਸੀਂ ਆਪ ਬਾਕੀ ਬੇਲਵਾਡੀ ਦੀ ਵੀ ਚੰਗੀ ਆ ਬੈੜ ਬਈ, ਤੁਸੀਂ ਦੇਖ ਸਕਦੇ
ਆ ਵੱਡੀਆਂ ਵਹਿੜਾਂ ਜੀ, ਛੋਟੀ ਨਹੀਂ,
ਮਗਰ ਬੱਚਾ ਬਈ ਛੇ ਦਿਨਾਂ ਦੀ ਸੂਈ ਤੇ ਦੁੱਧ ਇਹਨੇ ਵੀ ਤੀਹ ਪਲੱਸ ਕਰ ਜਾਣਾ। ਜਿਸ ਹਿਸਾਬ ਨਾਲ ਹਵਾਨੇ ਦਾ ਰੋਕ ਦੁੱਧ ਇਹਨੇ ਤੀਹ ਪਲੱਸ ਕਰ ਜਾਣਾ ਜੀ। ਹਵਾਨਾ ਹੂਨਾ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ। ਤੇ ਕੀ ਡਿਮਾਂਡ ਕਰਦੇ ਆ ਬਈ ਹਰਮੀਤ ਆਪਾਂ ਦੀ?
ਬਹੁਤ ਵਧੀਆ ਜੀ। ਇਹਦੇ ਪਚਾਨਵੇਂ ਹਜ਼ਾਰ ਹੈ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ ਮੌਕੇ? ਪਚਾਨਵੇਂ ਹਜ਼ਾਰ ਰੁਪਇਆ ਬਾਈ ਨੇ ਬਈ ਐਵਰ ਦੀ ਡਿਮਾਂਡ ਕੀਤੀ ਹੈ ਤੇ ਮਾਨਤਾਨ ਬਈ ਬਾਈਆਂ ਦਾ ਜਾਇ ਕੇ ਤਾਂ ਕਰ ਦਾਂਗੇ। ਤੇ ਹਰਮੀਤ ਆਪਦਾ ਫੋਨ ਨੰਬਰ ਅਤੇ ਘਰ ਦਾ ਐਡਰੈਸ ਦੱਸ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ ਤੇ ਆਪਣਾ ਘਰ ਵਾਂਦਰਾਂ ਦੇ ਰਾਹ ਤੇ ਹੈ ਜੀ, ਤੇ ਪਿੰਡ ਸੁਖਾਨੰਦ ਹੈ ਜੀ।
ਠੀਕ ਹੈ, ਫੋਨ ਨੰਬਰ ਬਾਈ ਦਾ ਵੀ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ।
ਹਾਂਜੀ, ਜ਼ਿਲ੍ਹਾ ਮੋਗਾ।
ਤੇ ਵਹਿੜਾਂ ਬਈ ਤਿੰਨੇ ਹੀ ਸੋਹਣੀਆਂ ਤੁਸੀਂ ਦੇਖ ਲਿਓ, ਬਾਕੀ ਸੌਦਾ ਤੁਸੀਂ ਬਾਈ ਨਾਲ ਲਾ ਲੈਣਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨਾ ਵੀ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇੱਦਾਂ ਹੀ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।